ਅੱਜ ਤਾਂ ਕਿਤੋਂ ਨਹੀਂ ਖੈਰ ਪਈ, ਪਤਾ ਨਹੀਂ ਕੀ ਮਾੜਾ ਲਿਖਿਆ ਬਾਬਿਆਂ ਦਾ। ਜਿਹੜਾ ਘਰ ਦੇਖਦੇ ਆ ਉਹੀ ਬੰਦ ਲੱਗਦਾ ਵੀ ਇੱਥੋਂ ਪਊ ਮਿਹਨਤ ਪੱਲੇ। ਇੱਥੇ ਦੇਖਦੇ ਆ, ਜੇ ਇੱਕ ਗਾਹਕ ਅੜ ਗਿਆ ਉਹੀ ਵਾਰੇ ਨਿਆਰੇ ਕਰ ਦੂ।
ਉਹ ਕੌਣ ਆ ਭਾਈ?
ਆ ਪਾ ਭਾਈ ਖੈਰ ਬਾਬਾ ਤੇ ਭਲਾ ਕਰੇ ਖੈਰ ਪਾ ਪੁੱਤ।
ਕਿਹੜਾ? ਹਾਂ ਬਾਬਾ। ਉਹ ਬਾਬਾ, ਮਹੀਨਾ ਤਾਂ ਦੇਖ ਲੈ ਕਿਹੜਾ ਚੱਲੀ ਜਾਂਦਾ ਯਾ, ਤੈਨੂੰ ਕਿੱਥੋਂ ਖੈਰ ਪਾ ਦੀਏ? ਗਾਹਾਂ ਦੇਖ ਕੋਈ ਘਰ ਹੋਰ।
ਚੱਲ ਕੋਈ ਨਾ ਕਹਾਂ ਦੇ। ਉਹ ਬਾਬਿਆਂ ਨੂੰ ਹੁੰਦ ਸਾਂ ਹੋਈ ਦੁਨੀਆ ਵਾਲਿਓ। ਆ ਲੱਗਦਾ ਵੀ ਇੱਥੇ ਪਊ ਖੈਰ ਬਾਬਿਆਂ ਨੂੰ। ਬਾਹਰ ਖੋਲੋ ਭਾਈ, ਪਾ ਦੇ ਬੀਬੀ ਖੈਰ, ਤੇਰਾ ਲੱਤ ਦੁਖੇ ਨਾ ਪੈਰ, ਕੋਲੇ ਬਾਬਿਆਂ ਦੇ ਠਹਿਰ, ਕਾਹਨੂੰ ਸਮਝਦੀ ਗੈਰ।
ਕਹਿਣਗੇ ਪਾਲੋ ਚੰਗਾ ਖਾਂਦੀ ਹੈ, ਚੰਗਾ ਪਹਿਨਦੀ ਆ, ਕਿਸੇ ਦੇ ਆਹ ਤਾਂ ਕੰਮ ਤਾਂ ਯਾਦ ਨਹੀਂ ਨਾ ਹੈਗੇ। ਕੌਣ
ਆ ਭਾਈ ਪਾਓ ਬੱਚਾ ਖੈਰ।
ਆ ਗਈ? ਆ ਗਈ ਬਾਬਾ ਜੀ, ਆ ਗਈ। ਆ ਤਾਂ ਜਾਂਦੇ ਹੋ ਬਾਬਾ ਜੀ ਕੌਲੀ ਮੰਗਣ ਆਟੇ ਦੀ ਤੇ ਮੱਛੀ ਮਚਾ ਦਿੰਦੇ ਹੋ।
ਭਾਈ ਬੱਚਾ ਗਾਹਾਂ ਵੀ ਮੰਗਣੇ ਹੁੰਦੇ ਨੇ ਦੋ ਘਰ।
ਕਿਹੜਾ ਪਿੰਡ ਆ ਬਾਬਾ ਜੀ?
ਪਿੰਡ ਕਿਹੜਾ ਬੱਚਾ, ਬਾਬਿਆਂ ਦੇ ਜਿੱਥੇ ਬੈਠ ਕੇ ਉੱਥੇ ਹੀ ਟਿਕਾਣੇ ਨੇ, ਨਾ ਬਾਬਿਆਂ ਦੇ ਘਰ ਵਾਲੀ ਨਾ ਨਿਆਣੇ ਨੇ। ਅੱਜ ਦੋ ਫੁਲਕੇ ਤੇਰੇ ਹੱਥੋਂ ਖਾ ਕੇ ਜਾਣੇ ਨੇ।
ਅੱਛਾ ਅੱਛਾ, ਲੈ ਬਾਬਾ ਜੀ ਪ੍ਰਸ਼ਾਦਾਂ ਦੀ ਤਾਂ ਕੀ ਗੱਲ ਆ, ਆਜੋ ਬਹਿ ਜਾਓ, ਉੱਥੇ ਖਵਾ ਦਿੰਦੇ ਆ।
ਇੱਥੇ ਹੀ ਬਹਿ ਜਾਂਦੇ ਆ ਬੀਬਾ।
ਇਹ ਤਾਂ
ਚੰਗੀ ਘਰ ਦੀ ਲੱਗਦੀ ਆ ਮੈਨੂੰ, ਲੱਗਦਾ ਵੀ ਲੱਗੂ ਇੱਥੇ ਅੱਜ ਬਾਬਿਆਂ ਦੀ ਸਿੰਗੀ।
ਆਜੋ ਬਾਬਾ ਜੀ, ਮੰਨੀ ਛਕ ਲਓ ਜੀ,
ਆ ਗਏ ਪੁੱਤ ਆ ਗਏ। ਘਰਾਣੇ ਘਰ ਦੀ ਲੱਗਦੀ ਆ, ਬੇਟੀ ਸਿਆਣੀ ਲੱਗਦੀ ਆ।
ਇੱਥੇ ਬਹਿ ਜਾਓ ਬਾਬਾ ਜੀ। ਹੱਥ ਪਾਵਾਂ ਬਾਬਾ ਜੀ, ਕਹੀਂ ਚੱਕ ਛਕ ਲਓ।
ਥੱਲੇ ਧਰ ਦੋ ਵੀ।
ਆ ਮਿਰਚ ਲੈ ਲਓ ਬਾਬਾ ਜੀ ਨੇ। ਬਸ ਬਾਬਾ ਜੀ, ਮੈਂ ਤਾਂ ਮੰਨੀ ਪੁੱਛਣਾ ਸੀ ਬਾਬਾ ਜੀ।
ਸੱਚ ਪੁੱਤ,
ਮੈਨੂੰ ਐਂ ਦੱਸੋ ਬਾਬਾ ਜੀ,
ਬਾਬੇ ਬਾਸ਼ਨਾਂ ਦੇ ਭੁੱਖੇ ਹੁੰਦੇ ਨੇ ਪੁੱਤ, ਬਸ ਸਭ ਕੁਝ ਠੀਕ ਆ।
ਹੱਥ ਹੱਥ ਦੇਖ ਲੈਣੇ ਹੋ ਬਾਬਾ ਜੀ ਤੁਸੀਂ?
ਹਾਂ ਜੇ ਪੁੱਤ ਤੇਰੇ ਹੱਥ ਦੀ ਰੇਖਾ ਪੜ੍ਹ ਕੇ ਸਾਰਾ ਕੁਝ ਦੱਸ ਦਿਆਂਗੇ, ਤੇਰੇ ਦਿਲ ਦੀਆਂ ਬਤਾ ਦਿਆਂਗੇ, ਤੈਨੂੰ ਸਿੱਧੇ ਰਸਤੇ ਪਾ ਦਿਆਂਗੇ।
ਲੈ ਬਾਬਾ ਜੀ ਫਿਰ, ਲੈ ਬਾਬਾ ਜੀ ਫਿਰ ਮੇਰਾ ਦੇਖ ਲਓ ਹੱਥ ਬਾਬਾ ਜੀ। ਆਹ ਕੀ ਫਰੋੜਾ ਫਰੋੜੀ ਜੀ ਕਰੀ ਜਾਂਦੇ ਬਾਬਾ ਜੀ?
ਓਏ ਬੀਬਾ ਤੇਰੇ ਹੱਥ ਦੀ ਰੇਖਾ ਰੁਲੀ ਫਿਰਦੀ ਆ, ਇਹ ਲੱਭਦੇ ਆ।
ਇਹ ਕਿੱਧਰ ਰੁਲੀ ਫਿਰਦੀ ਆ ਬਾਬਾ ਜੀ?
ਆ ਫਿਰਦੀ ਆ, ਫਿਰਦੀ ਆ ਸਾਰੀ ਆ ਬੈਠੀ ਆ, ਗੂਠੇ ਥੱਲੇ ਬੈਠੀ ਸੀ। ਤੇਰੇ ਦਿਲ ਦੀਆਂ ਦੱਸਦੇ ਆ ਬੀਬਾ, ਦਿਲ ਦੀ ਭੋਲੀ ਆ, ਕੰਮ ਨੂੰ ਛੋਲੀ ਆ।
ਹਾਂ ਹੈਗੀ ਆ ਬਾਬਾ ਜੀ। ਹਾਂ ਬਾਬਾ ਜੀ,
ਹਾਂ ਨੂੰ ਹਾਂ ਨਾ ਕਹੀ ਚੱਲੀ, ਨਾ ਨੂੰ ਨਾ ਕਹੀ ਚੱਲੀ।
ਨਾ ਨਾ, ਕੋਈ ਨਾ ਬਾਬਾ ਜੀ।
ਹਾਂ, ਮੱਕੀ ਦੀ ਛੱਲੀ ਐ, ਘਰ ਚ ਕੱਲੀ ਐ, ਲੋਕ ਤੈਨੂੰ ਬੜਾ ਪਿਆਰ ਕਰਦੇ ਨੇ, ਪਰ ਤੂੰ ਨਹੀਂ ਕਿਸੇ ਨੂੰ ਕਰਦੀ।
ਹਾਂ ਬਾਬਾ ਜੀ, ਦੋ ਆ। ਨਾ ਬਾਬਾ ਜੀ, ਮੈਂ ਤਾਂ ਕਰਦੀ ਆ।
ਹਾਂ, ਮੈਨੂੰ ਪਤਾ ਦੱਸੀ ਜਾਂਦੀ ਆ ਤੇਰੇ ਹੱਥ ਦੀ ਰੇਖਾ ਬੀਬਾ। ਘਰ ਵਾਲਾ ਰੰਗ ਕਰਦਾ।
ਹਾਂ ਬਾਬਾ ਜੀ, ਤੁਹਾਨੂੰ ਕਿਵੇਂ ਪਤਾ?
ਓਏ ਬੀਬਾ, ਉਹ ਤੋਂ ਬਕਵਾਸ ਪਾਣੀ ਦੱਸ ਰਹੀ ਆ ਬਾਬਿਆਂ ਨੂੰ। ਪੀ ਕੇ ਤੰਗ ਕਰਦਾ,
ਹਾਂ ਬਾਬਾ ਜੀ।
ਤੱਤੀਆਂ ਠੰਡੀਆਂ ਪਰਖਦਾ, ਪੂਰਾ ਰੱਖਦਾ।
ਬਹੁਤ ਫਰਕ ਦਾ ਬਾਬਾ ਜੀ। ਹਾਂ ਬਾਬਾ ਜੀ।
ਐਂ ਕਰ ਬੀਬਾ, ਤੈਨੂੰ ਇਹਦਾ ਹੱਲ ਕਰਾਂਗੇ, ਤੈਨੂੰ ਸਿੱਧੇ ਰਸਤੇ ਬਾਬੇ ਅੱਜ ਪਾ ਕੇ ਜਾਣਗੇ। ਇਹ ਤੇ ਕਰ ਦਿਆਂਗੇ, ਕੋਈ ਗੱਲ ਨਹੀਂ ਠੀਕ, ਪਰ ਲੱਗੂਗੀ ਫੀਸ।
ਕਿੰਨੀ ਕੁ ਬਾਬਾ ਜੀ?
ਆ ਬਸ ਦੋ ਤਿੰਨ ਹਜ਼ਾਰ ਕੁ ਰੁਪਈਆ ਤਾਂ ਲੱਗ ਹੀ ਜਾਣਾ ਬੱਚਾ।
ਫਿਰ ਛੇਤੀ ਦੱਸੋ ਬਾਬਾ ਜੀ, ਫਿਰ ਮੇਰੇ ਘਰ ਆਉਣਾ।
ਕੋਈ ਨਾ, ਫਿਰ ਅੱਧ ਪਚੱਧ ਤਾਂ ਦੇਵੇਂਗੀ ਨਾ ਅੱਜ ਬਾਬਿਆਂ ਨੂੰ।
ਦੇਵਾਂਗੇ ਬਾਬਾ ਜੀ ਅੱਧ ਪਚੱਧ ਤਾਂ।
ਹਾਂ, ਅੱਜ ਕੁਝ ਨਾ ਆ, ਬਾਬਿਆਂ ਦੇ ਖਰਚੇ ਆਉਂਦੇ ਨੇ ਫਿਰ ਉੱਤੇ ਵੀ। ਇਹ ਬੀਬਾ ਮੈਂ ਦਿੰਨਾ ਤੈਨੂੰ ਕੁਛ ਦਵਾਈ, ਇਹ ਆਹ ਲੈ ਫੜ, ਮੁੱਠੀ ਬੰਦ ਕਰ ਲਾ। ਇਹ 'ਚ ਦੋ ਚਾਰ ਬੱਟੇ ਨੇ, ਚੌਲ ਕੱਚੇ ਨੇ, ਕੁੱਤਿਆਂ ਦੇ ਕੱਛੇ ਨੇ। ਇਹਨੂੰ ਸਾੜ ਲਈ, ਅੱਗ ਦੇ ਵਿੱਚ ਸਾੜ ਕੇ ਇਹਦੀ ਰਾਖ ਨੂੰ ਚੰਗੀ ਤਰ੍ਹਾਂ ਮੁੱਠੀ 'ਚ ਫੜ ਕੇ
ਇਹ ਕੀ ਬਾਬਾ ਜੀ? ਹਾਂਜੀ ਬਾਬਾ ਜੀ।
ਸੁੱਤੇ ਵੇ ਦੇ ਉੱਤੋਂ ਦੀ ਚੁਹਾ ਕੇ
ਹਾਂਜੀ ਬਾਬਾ ਜੀ।
ਇੱਧਰ ਟੋਬੇ ਬੰਨੀ ਜਾ ਕੇ ਟੋਬੇ ਛਿੜਦੀ। ਜੇ ਨਾ ਭੈਣ ਜੀ ਭੈਣ ਜੀ ਕਰਦੇ ਦਾ ਮੂੰਹ ਸੁੱਕਿਆ ਤਾਂ ਬਾਬਿਆਂ ਨੂੰ ਬਾਬਾ ਨਾ ਕਹੀ।
ਹਾਂਜੀ। ਅੱਛਾ ਬਾਬਾ ਜੀ, ਇੰਨੀ ਗੱਲ ਮੰਨਣ ਲੱਗ ਜਾਣਗੇ?
ਹਾਂ ਹਾਂ, ਮੈਂ ਕਿਹਾ ਤੇਰੇ ਮਗਰ ਬੱਚੀ ਵਾਂਗੂ ਤੇਰੇ ਮਗਰੀ ਫਿਰਿਆ ਕਰੂ ਬੀਬਾ। ਹੋਰ ਕੁਝ ਪੁੱਛਣਾ ਤਾਂ ਉਹ ਦੱਸ,
ਇੱਕ ਬਾਬਾ ਜੀ, ਸਾਡੇ ਜਗ੍ਹਾ ਦਾ ਮੂੰਹ ਸਿਰ ਨਹੀਂ ਬਣਦਾ।
ਉਹ ਵੀ ਬਣਾ ਦਿਆਂਗੇ ਬੱਚਾ। ਉਹਨੂੰ ਪਹਿਲਾਂ ਤੂੰ ਆ ਵਰਤ ਕੇ ਦੇਖ, ਕੋਈ ਗੱਲ ਨਹੀਂ, ਮੂੰਹ ਸਿਰ ਵੀ ਬਣਾ ਦਿਆਂਗੇ। ਜਿੱਧਰ ਕਹੇਂਗੀ ਮੂੰਹ ਉੱਧਰ ਹੀ ਰਖਾ ਦਿਆਂਗੇ।
ਇਹ ਕੀ ਬਾਬਾ ਜੀ?
ਉਹ ਜਗ੍ਹਾ ਦਾ ਮੂੰਹ ਸਿਰ ਵੀ ਬਣਾਉਣਾ ਉੱਧਰ ਹੀ ਬਣਾਵਾਂਗੇ ਜਿੱਧਰ ਕਹੇਂਗੀ।
ਅੱਛਾ, ਆ ਕਹਿੰਦੇ ਹੋ।
ਹਾਂ, ਲਿਆ ਬੀਬਾ ਫਿਰ ਬਾਬਿਆਂ ਦੀ ਫੀਸ ਦੇ, ਤੇਰਾ ਭਲਾ ਹੋ ਜੂ। ਹਫ਼ਤੇ ਤੋਂ ਪਹਿਲਾਂ ਕੰਮ ਤੇਰਾ ਸਾਰਾ ਹੋ ਜੂ, ਸਿੱਧੇ ਰਸਤੇ ਪੈ ਜਾਣਗੇ ਤੇਰੇ ਕੰਮ ਇੱਕੋ ਇੱਕ।
ਹਾਂ ਬਾਬਾ ਜੀ। ਹਾਂ ਹਾਂ ਬਾਬਾ ਜੀ।
ਲੈ ਕਰ ਹੁਣ ਬਾਬਿਆਂ ਨੂੰ ਕਣਕ ਦਾ ਗੱਟਾ ਕਰ ਲਿਆ ਭਾ ਢੋਲ ਚੋਂ ਅੱਧਾ।
ਹੈ ਨਹੀਂ ਬਾਬਾ ਜੀ, ਕਣਕ ਨਹੀਂ ਸਾਡੇ ਹੈਗੇ।
ਓਏ ਭਾਈ, ਕੁਛ ਪੈਸੇ ਹੋਣਗੇ, ਕੁਛ ਤਾਂ ਹੋਊਗਾ ਬੀਬਾ। ਤੇਰੇ ਸਿੱਧੇ ਰਸਤੇ ਕੰਮ ਬਾਬਿਆਂ ਨੇ ਪੂਰੇ ਕਰੇ ਨੇ, ਦਿਲੋਂ ਮਨੋਂ ਲਾ ਕੇ ਕਰੇ ਨੇ।
ਕੁਛ ਨਹੀਂ ਹੈ, ਕੁਛ ਨਹੀਂ ਹੈਗਾ ਬਾਬਾ ਜੀ।
ਫਿਰ ਬੀਬਾ ਹੁਣ ਬਾਬਿਆਂ ਨੂੰ ਕੁਛ ਵੀ ਨਹੀਂ ਦਿੰਦੀ ਤੂੰ।
ਖੜ ਜਾ ਭੁੰਨਣ ਜੋਕਰਾ, ਉਧਰੋਂ ਮੇਰੇ ਘਰ ਆਉਣਾ ਉਹਨੇ।